ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਤੇ ਅੰਤ ਤੱਕ ਸੁਣਨਾ ਕਰਨਾ, ਕਿਉਂਕਿ ਤੁਸੀਂ ਅੱਜ ਤੱਕ ਇਹੀ ਸੁਣਿਆ ਹੋਊਗਾ ਕਿ ਜਿਸ ਕਿਸੇ ਨੇ ਵੀ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਾਂ ਫਿਰ ਉਹਨਾਂ ਦੀ ਕਿਸੇ ਵੀ ਜੋਤ ਦੇ ਦਰਸ਼ਨ ਕੀਤੇ ਨੇ, ਉਹ ਦਰਸ਼ਨ ਕਰਕੇ ਨਿਹਾਲ ਹੋ ਗਏ ਨੇ। ਪਰ ਅੱਜ ਦੀ ਇਹ ਵੀਡੀਓ ਕੁਝ ਵੱਖਰੀ ਹੈ। ਇਹਦੇ ਵਿੱਚ ਤੁਸੀਂ ਜਾਣੋਗੇ ਕਿ ਕਿਉਂ ਇਤਿਹਾਸ ਵਿੱਚ ਇੱਕ ਐਸੀ ਰਾਣੀ ਦਾ ਜ਼ਿਕਰ ਵੀ ਆਉਂਦਾ ਹੈ ਜਿਹੜੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਆਈ, ਪਰ ਉਹ ਪਾਗਲ ਹੋ ਕੇ ਜੰਗਲਾਂ ਦੇ ਵੱਲ ਨੂੰ ਦੌੜ ਕੇ ਚਲੀ ਗਈ। ਆਓ ਆਪਾਂ ਇਸ ਪੂਰੀ ਘਟਨਾ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਤੇ ਵੀਡੀਓ ਨੂੰ ਸਰਵਣ ਕਰਦੇ ਹਾਂ। ਕਹਿੰਦੇ ਹੈ, ਗੁਰਗੱਦੀ ਪ੍ਰਾਪਤ ਕਰਨ ਤੋਂ ਬਾਅਦ ਸ਼ਾਂਤ ਸਰੂਪ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਵੱਲੋਂ ਮਿਲੇ ਆਦੇਸ਼ ਅਨੁਸਾਰ ਗੋਇੰਦਵਾਲ ਸਾਹਿਬ 'ਚ ਆ ਕੇ ਰੌਣਕਾਂ ਲਗਾਈਆਂ। ਬਹੁਤ ਸਾਰੇ ਉੱਥੇ ਘਰ ਬਣਾਏ ਗਏ, ਸ਼ਹਿਰ ਵਸਾਇਆ ਗਿਆ ਜੀ। ਪਹਿਲਾਂ ਕੁਝ ਦਿਨ ਤਾਂ ਉਹਨਾਂ ਨੇ ਮੰਜੀ ਨਾ ਲਾਈ, ਕਹਿਣ ਦਾ ਭਾਵ ਦਰਬਾਰ ਨਾ ਸਜਾਇਆ, ਆਪਣੇ ਚੁਬਾਰੇ ਵਿੱਚ ਇਕਾਂਤ ਬੈਠ ਕੇ ਪ੍ਰਭੂ ਸਿਮਰਨ ਕਰਦੇ ਰਹਿੰਦੇ। ਫਿਰ ਉਹਨਾਂ ਮੰਜੀ ਲਾ ਕੇ ਕੀਰਤਨ ਪ੍ਰਵਾਹ ਕਰਨਾ ਸ਼ੁਰੂ ਕਰਤਾ, ਸਤਸੰਗ ਆਰੰਭ ਕਰ ਦਿੱਤੀ ਜੀ। ਦੂਰ ਦੂਰ ਤੋਂ ਸੰਗਤਾਂ ਹੁੰਮ ਹੁਮਾ ਕੇ ਹੁਣ ਗੋਇੰਦਵਾਲ ਵਿੱਚ ਆਉਣ ਲੱਗੀਆਂ, ਕਾਰ ਭੇਟਾ ਕਰਕੇ ਗੁਰੂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਦੀਆਂ। ਗੁਰੂ ਜੀ ਵੀ ਅਤੁੱਟ ਲੰਗਰਾਂ ਦੀ ਦਾਤ ਬਖਸ਼ਿਸ਼ ਕਰਦੇ, ਸਿਰ ਤੇ ਮਿਹਰ ਭਰਿਆ ਹੱਥ ਰੱਖਦੇ, ਕਿਸੇ ਵੀ ਚੀਜ਼ ਦੀ ਕੋਈ ਥੁੜ ਨਾ ਰਹਿੰਦੀ ਜੀ। ਦੂਰ ਦੂਰ ਤੋਂ ਜਿਹੜੇ ਲੋਕ ਆਉਂਦੇ ਉਹ ਇੱਥੇ ਆ ਕੇ ਨਿਵਾਸ ਵੀ ਕਰਨ ਲੱਗੇ। ਜਿਵੇਂ ਅੱਜ ਕੱਲ੍ਹ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਜਾਂ ਕਿਸੇ ਵੀ ਇਤਿਹਾਸਿਕ ਗੁਰੂ ਘਰ ਦੇ ਵਿੱਚ ਜਾਂਦੇ ਹਾਂ ਤੇ ਆਪਾਂ ਇੱਕ ਅੱਧਾ ਦਿਨ ਉੱਥੇ ਰਹਿ ਕੇ ਆਉਂਦੇ ਹਾਂ, ਕਿਉਂਕਿ ਉੱਥੇ ਬਹੁਤ ਸਾਰੇ ਘਰ ਨਗਰ ਵਸ ਚੁੱਕੇ ਸੀ ਤੇ ਇਸ ਕਰਕੇ ਸੰਗਤਾਂ ਦੇ ਨਿਵਾਸ ਲਈ ਪੂਰੇ ਪ੍ਰਬੰਧ ਹੋ ਚੁੱਕੇ ਸੀ। ਬਾਕੀ ਵਸਤੂਆਂ ਤਾਂ ਉਪਲਬਧ ਸੀ, ਪਰ ਇਮਾਰਤੀ ਜਿਹੜੀ ਲੱਕੜੀ ਸੀ ਨਾ ਜੀ, ਉਹਦੀ ਥੋੜ ਸੀ, ਕਿਉਂਕਿ ਸੰਗਤਾਂ ਨਿਵਾਸ ਕਰਦੀਆਂ ਸੀ ਤੇ ਲੱਕੜ ਦੀ ਵੀ ਆਪਾਂ ਜਾਣਦੇ ਹਾਂ ਜਦੋਂ ਇੱਕ ਘਰ ਉਸਾਰਿਆ ਜਾਂਦਾ ਕਾਫੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਅਹਿਮੀਅਤ ਹੁੰਦੀ ਹੈ। ਇੱਕ ਦਿਨ ਗੁਰੂ ਜੀ ਨੇ ਆਪਣੇ ਭਤੀਜੇ ਸਾਵਣ ਮੱਲ ਨੂੰ ਬੁਲਾਇਆ ਤੇ ਉਹਨੂੰ ਇੱਕ ਰੁਮਾਲਾ ਬਖਸ਼ਿਸ਼ ਕਰਕੇ ਹਰੀਪੁਰ ਦੇ ਪਹਾੜੀ ਰਾਜੇ ਪਾਸ ਭੇਜਿਆ ਕਿ ਛੇਤੀ ਇਮਾਰਤੀ ਲੱਕੜੀ ਦਾ ਇੰਤਜ਼ਾਮ ਕਰਕੇ ਆਓ। ਪਹਿਲਾਂ ਜਿਹੜੀ ਪਹਾੜੀ ਰਾਜੇ ਸੀ ਉਹਨਾਂ ਪਾਸੋਂ ਹੀ ਇਮਾਰਤੀ ਲੱਕੜੀਆਂ ਮਿਲਦੀਆਂ ਸਨ। ਕਹਿੰਦੇ ਆ ਜਦੋਂ ਭਾਈ ਸਾਵਣ ਮੱਲ ਹਰੀਪੁਰ ਸ਼ਹਿਰ ਵਿੱਚ ਪੁੱਜੇ, ਉਹਨਾਂ ਨੇ ਵੇਖਿਆ ਕਿ ਸ਼ਹਿਰ ਦੇ ਲੋਕ ਇਕਾਦਸ਼ੀ ਦਾ ਵਰਤ ਰੱਖਦੇ ਨੇ ਤੇ ਉਸ ਦਿਨ ਉਹਨਾਂ ਨੇ ਇਕਾਦਸ਼ੀ ਦਾ ਵਰਤ ਰੱਖਿਆ ਹੋਇਆ ਸੀ। ਰਾਜੇ ਨੇ ਕਿਹਾ ਸੀ ਵੀ ਕਿਸੇ ਨੇ ਚੁੱਲ੍ਹਾ ਨਹੀਂ ਤਪਾਉਣਾ ਭਾਈ, ਸਾਰਿਆਂ ਨੇ ਇਹ ਵਰਤ ਰੱਖਣਾ। ਕਿਧਰੇ ਵੀ ਉਹਨਾਂ ਨੂੰ ਕੁਝ ਖਾਣ ਪੀਣ ਨੂੰ ਪ੍ਰਾਪਤ ਨਹੀਂ ਹੋਇਆ ਭਾਈ ਸਾਵਣ ਮੱਲ ਨੂੰ, ਤਾਂ ਭਾਈ ਸਾਵਣ ਮੱਲ ਨੇ ਆਪ ਥੋੜ੍ਹੀਆਂ ਜਿਹੀਆਂ ਲੱਕੜਾਂ ਇਕੱਠੀਆਂ ਕੀਤੀਆਂ, ਇਕੱਠੀਆਂ ਕਰਕੇ ਚੁੱਲ੍ਹਾ ਤਪਾਇਆ, ਰੋਟੀਆਂ ਬਣਾਈਆਂ, ਆਪ ਪ੍ਰਸ਼ਾਦਾ ਛਕਿਆ ਤੇ ਜਿਹੜਾ ਬਚਿਆ ਉਹ ਆਵਾਜ਼ਾਂ ਦੇ ਦੇ ਕੇ ਭੁੱਖੇ ਗਰੀਬਾਂ ਨੂੰ ਛਕਾਤਾ। ਜਿਵੇਂ ਆਪਣੇ ਗੁਰੂ ਘਰ ਦੀ ਪਰੰਪਰਾ ਹੁੰਦੀ ਹੈ ਕਿ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਕੇ ਛਕਣਾ।
ਉਸ ਤੋਂ ਬਾਅਦ ਕੀ ਹੁੰਦਾ ਜੀ, ਰਾਜੇ ਪਾਸ ਕਿਸੇ ਨੇ ਇਸ ਗੱਲ ਦੀ ਖਬਰ ਪਹੁੰਚਾਤੀ ਕਿ ਇੱਕ ਸਿੱਖ ਨੇ ਅੱਗ ਬਾਲੀ ਹੈ, ਚੁੱਲ੍ਹਾ ਤਪਾਇਆ, ਰੋਟੀਆਂ ਪਕਾਈਆਂ। ਰਾਜੇ ਨੇ ਉਸੇ ਵੇਲੇ ਹੁਕਮ ਦਿੱਤਾ ਕਿ ਉਸ ਵਿਅਕਤੀ ਨੂੰ ਪਕੜ ਕੇ ਮੇਰੇ ਸਾਹਮਣੇ ਪੇਸ਼ ਕੀਤਾ ਜਾਵੇ। ਪਰ ਵੇਖੋ ਰੱਬ ਦਾ ਭਾਣਾ, ਜਦੋਂ ਭਾਈ ਸਾਵਨ ਮੱਲ ਨੂੰ ਕੈਦ ਕੀਤਾ ਗਿਆ, ਉਸ ਸਮੇਂ ਰਾਜੇ ਦਾ ਇੱਕ ਲੜਕਾ ਸੀ ਜੋ ਕਿ ਅਚਾਨਕ ਬਿਮਾਰ ਹੋ ਗਿਆ। ਸ਼ਾਹੀ ਵੈਦ ਬੁਲਾਏ ਗਏ, ਪਰ ਲੜਕੇ ਦੀ ਤਕਲੀਫ ਵੱਧਦੀ ਗਈ। ਫਿਰ ਰਾਜੇ ਨੂੰ ਕਿਸੇ ਨੇ ਦੱਸਿਆ ਕਿ ਜਿਸ ਸਮੇਂ ਤੋਂ ਆਪਾਂ ਉਸ ਸਿੱਖ ਨੂੰ ਕੈਦ ਕੀਤਾ ਹੈ, ਉਸੇ ਸਮੇਂ ਤੋਂ ਹੀ ਤੁਹਾਡੇ ਲੜਕੇ ਨੂੰ ਪੀੜ ਹੋ ਰਹੀ ਆ। ਉਸ ਸਿੱਖ ਨੂੰ ਇੱਥੇ ਬੁਲਾਇਆ ਜਾਣਾ ਚਾਹੀਦਾ ਤੇ ਉਹਨੂੰ ਛੱਡ ਦੇਣਾ ਚਾਹੀਦਾ। ਰਾਜੇ ਨੇ ਉਸੇ ਵੇਲੇ ਭਾਈ ਸਾਵਨ ਮੱਲ ਨੂੰ ਆਜ਼ਾਦ ਕਰਵਾ ਕੇ ਆਪਣੇ ਮਹਿਲਾਂ ਵਿੱਚ ਬੁਲਾ ਲਿਆ ਜੀ। ਜਦੋਂ ਸਾਵਨ ਮੱਲ ਉੱਥੇ ਪਹੁੰਚੇ ਤਾਂ ਉਹਨਾਂ ਨੇ ਰਾਜੇ ਦੇ ਜਿਹੜੇ ਲੜਕੇ ਦੇ ਦੁੱਖ ਬਾਰੇ ਜਾਣਨਾ ਕੀਤਾ। ਉਹਨਾਂ ਨੂੰ ਦੱਸਿਆ ਰਾਜੇ ਨੇ ਕਿ ਮੇਰੇ ਪੁੱਤਰ ਨੂੰ ਕੀ ਦੁੱਖ ਹੈ। ਤਾਂ ਭਾਈ ਸਾਵਨ ਮੱਲ ਨੇ ਕਿਹਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਇਹਨਾਂ ਵੈਦਾਂ ਹਕੀਮਾਂ ਨੂੰ ਪਰੇ ਕਰ ਦਿਓ ਜੀ, ਬੱਚੇ ਨੂੰ ਕਿਸੇ ਦਵਾਈ ਦੀ ਕੋਈ ਲੋੜ ਨਹੀਂ। ਫਿਰ ਉਹ ਲੜਕੇ ਦੇ ਪਾਸ ਗਏ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤਾ ਰੁਮਾਲ ਬੱਚੇ ਦੇ ਮੂੰਹ ਤੇ ਫੇਰਿਆ। ਬੱਚਾ ਉਸੇ ਵੇਲੇ ਰਾਜੀ ਬਾਜੀ ਹੋ ਗਿਆ। ਰਾਜਾ ਬਹੁਤ ਖੁਸ਼ ਹੋਇਆ ਤੇ ਭਾਈ ਸਾਵਨ ਮੱਲ ਨੂੰ ਉਹਨੇ ਰਿਆਸਤ ਵਿੱਚ ਆਉਣ ਦਾ ਪ੍ਰਯੋਜਨ ਪੁੱਛਿਆ ਵੀ ਤੁਸੀਂ ਕਿਉਂ ਆਏ ਹੋ, ਕੀ ਕਾਰਨ ਸੀ ਕਿ ਮੇਰੇ ਰਾਜ 'ਚ ਆਏ ਹੋ, ਕੌਣ ਹੋ ਤੁਸੀਂ? ਭਾਈ ਸਾਵਨ ਮੱਲ ਨੇ ਫਿਰ ਉਹਨੂੰ ਸਾਰਾ ਕੁਝ ਦੱਸਿਆ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਕੀਤੀ, ਆਪਣੇ ਉੱਥੇ ਆਉਣ ਦਾ ਮਨੋਰਥ ਦੱਸਿਆ। ਗੋਇੰਦਵਾਲ ਦੀ ਉਸਾਰੀ ਲਈ ਇਮਾਰਤੀ ਲੱਕੜੀ ਦੀ ਲੋੜ ਹੈ, ਇਹ ਵੀ ਰਾਜੇ ਨੂੰ ਦੱਸਿਆ। ਰਾਜਾ ਹਰੀ ਚੰਦ ਉਸੇ ਵੇਲੇ ਮੰਨ ਗਿਆ ਤੇ ਉਹਨੇ ਆਪਣੇ ਬੰਦਿਆਂ ਦੀ ਨਿਗਰਾਨੀ ਹੇਠ ਉਹਨਾਂ ਨੇ ਲੱਕੜਾਂ ਤੇ ਸ਼ਤੀਰਾਂ ਦਰਿਆ ਬਿਆਸ ਦੇ ਵਿੱਚ ਠੇਲ੍ਹ ਦਿੱਤੀਆਂ ਜਾਂ ਕਹਿ ਲਓ ਰੋੜ੍ਹ ਦਿੱਤੀਆਂ, ਤਾਂ ਕਿ ਗੋਇੰਦਵਾਲ ਜਾ ਕੇ ਉਹ ਪ੍ਰਾਪਤ ਕਰ ਕੀਤੀਆਂ ਜਾ ਸਕਣ ਛੇਤੀ ਤੋਂ ਛੇਤੀ, ਕਿਉਂਕਿ ਉਹਨਾਂ ਦਿਨਾਂ ਵਿੱਚ ਇੰਨੇ ਸੰਗਤ ਜੀ ਸਾਧਨ ਨਹੀਂ ਸੀ ਹੁੰਦੇ। ਤਾਂ ਰਾਜੇ ਮਹਾਰਾਜਾ ਕੋਲ ਤਾਂ ਚਲੋ ਖੈਰ ਹੁੰਦੇ ਸੀ, ਪਰ ਫਿਰ ਵੀ ਜਿਹੜਾ ਪਾਣੀ ਦਾ ਵਹਾਅ ਉਹਨਾਂ ਨੂੰ ਆਏਂ ਸੀ ਕਿ ਇਹ ਛੇਤੀ ਰੋੜ੍ਹ ਕੇ ਲੈ ਜਾਊਗਾ। ਫਿਰ ਕਹਿੰਦੇ ਆ ਰਾਜਾ ਹਰੀ ਚੰਦ ਨੇ ਖੁਆਇਸ਼ ਪ੍ਰਗਟ ਕੀਤੀ ਕਿ ਉਹ ਵੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਜਿਨ੍ਹਾਂ ਦੇ ਹੱਥ ਛੋਹ ਪ੍ਰਾਪਤ ਇੱਕ ਰੁਮਾਲ ਨਾਲ ਉਹਨਾਂ ਦੇ ਪੁੱਤਰ ਦੀ ਇੰਨੀ ਪੀੜ ਚੱਕੀ ਗਈ ਵੀ ਜੇ ਮੈਂ ਉਹਨਾਂ ਦੇ ਦਰਸ਼ਨ ਕਰ ਲਾਂਗਾ ਤਾਂ ਮੇਰਾ ਤਾਂ ਜੀਵਨ ਹੀ ਸਫਲ ਹੋ ਜਾਏਗਾ। ਭਾਈ ਸਾਵਨ ਮੱਲ ਨੇ ਕਿਹਾ ਕਿ ਉਹ ਜਦੋਂ ਵੀ ਚਾਹਣ ਗੁਰੂ ਜੀ ਨੂੰ ਆ ਕੇ ਮਿਲ ਸਕਦੇ ਆ, ਦਰਸ਼ਨ ਦੀਦਾਰ ਕਰ ਸਕਦੇ ਆ। ਇਹ ਗੱਲ ਸੁਣ ਕੇ ਫਿਰ ਰਾਜੇ ਨੇ ਆਪਦੇ ਸਾਰੇ ਪਰਿਵਾਰ ਨੂੰ ਨਾਲ ਲਿਆ ਤੇ ਪਰਿਵਾਰ ਸਮੇਤ ਫਿਰ ਗੋਇੰਦਵਾਲ ਨੂੰ ਚਾਲੇ ਪਾਤੇ। ਜਦੋਂ ਰਾਜਾ ਆਪਣੀਆਂ ਰਾਣੀਆਂ ਆਪਣੇ ਬੱਚਿਆਂ ਦੇ ਸਮੇਤ ਗੋਇੰਦਵਾਲ ਪੁੱਜਾ ਤਾਂ ਕਿਸੇ ਸਿੱਖ ਨੇ ਉਹਨੂੰ ਸਮਝਾਇਆ ਕਿ ਭਾਈ ਜਿਹੜੀਆਂ ਰਾਣੀਆਂ ਉਹਨਾਂ ਦਾ ਸਾਦਾ ਲਿਬਾਸ ਹੋਣਾ ਚਾਹੀਦਾ, ਘੁੰਡ ਕੱਢਣ ਤੋਂ ਬਗੈਰ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਸੱਚੇ ਪਾਤਸ਼ਾਹ ਇਹਨਾਂ ਪ੍ਰਥਾ ਨੂੰ ਨਹੀਂ ਮੰਨਦੇ ਤੇ ਗੁਰੂ ਦੇ ਘਰੇ ਜਦੋਂ ਵੀ ਜਾਈਏ ਨਿਮਾਣੇ ਤੇ ਨੀਵੇਂ ਹੋ ਕੇ ਜਾਈਦੇ, ਨਾ ਕਿ ਸ਼ਾਹੀ ਠਾਠ ਬਾਠ ਨਾਲ। ਰਾਜੇ ਨੇ ਸਾਰੀਆਂ ਰਾਣੀਆਂ ਨੂੰ ਕਿਹਾ ਵੀ ਠੀਕ ਹੈ, ਤੁਸੀਂ ਸਾਦੇ ਲਿਬਾਸ ਪਾਓ ਤੇ ਆਪਣਾ ਘੁੰਡ ਕੱਢ ਵੀ ਨਾ ਕੱਢੋ।
ਜਦੋਂ ਰਾਜਾ ਰਾਣੀਆਂ ਦੇ ਨਾਲ ਦਰਸ਼ਨ ਕਰਨ ਨੂੰ ਗਿਆ ਤਾਂ ਉਹਨਾਂ ਵਿੱਚ ਇੱਕ ਰਾਣੀ ਨੇ ਘੁੰਡ ਕੱਢਿਆ ਹੋਇਆ ਸੀ। ਉਹਨੂੰ ਕਹਿ ਲਓ ਕਿ ਆਦਤ ਪੈ ਗਈ ਸੀਗੀ ਇਸ ਗੱਲ ਦੀ। ਗੁਰੂ ਜੀ ਨੇ ਜਦੋਂ ਘੁੰਡ ਵਿੱਚ ਆਉਂਦੀ ਰਾਣੀ ਨੂੰ ਵੇਖਿਆ ਦਰਬਾਰ ਦੇ ਵਿੱਚ ਤੇ ਸਹਿਜ ਸੁਭਾਅ ਬਚਨ ਕਰਤੇ, ਕਹਿੰਦੇ ਇਹ ਕਿਹੜੀ ਕਮਲੀ ਆ ਭਾਈ ਜਿਹੜੀ ਗੁਰੂ ਘਰ ਦੀ ਮਰਿਆਦਾ ਨਹੀਂ ਜਾਣਦੀ, ਜੇ ਦਰਸ਼ਨ ਹੀ ਨਹੀਂ ਕਰਨੇ ਸੀ, ਪਰਦਾ ਹੀ ਕਰਨਾ ਸੀ, ਫਿਰ ਇੱਥੇ ਆਈ ਕਾਹਦੇ ਵਾਸਤੇ ਆ। ਸੱਚੇ ਪਾਤਸ਼ਾਹ ਜੀ ਦਾ ਇਹ ਵਾਕ ਹੁੰਦਿਆਂ ਹੀ ਕਹਿੰਦੇ ਰਾਣੀ ਪਾਗਲ ਹੋ ਗਈ, ਕਮਲੀ ਹੋ ਗਈ ਤੇ ਜੰਗਲ ਵੱਲ ਨੂੰ ਦੌੜ ਗਈ। ਉਹਦੀ ਬਹੁਤ ਖੋਜ ਕੀਤੀ ਗਈ ਪਰ ਰਾਣੀ ਨਾ ਮਿਲੀ। ਸਮਾਂ ਬੀਤਦਾ ਬੀਤਦਾ ਗਿਆ ਤੇ ਉਹ ਰਾਣੀ ਇਸੇ ਤਰ੍ਹਾਂ ਪਾਗਲ ਹੋ ਕੇ ਜੰਗਲਾਂ ਦੇ ਵਿੱਚ ਫਿਰਦੀ ਰਹੀ। ਸਮੇਂ ਦੀ ਚਾਲ ਚੱਲੀ। ਕਾਫੀ ਸਮੇਂ ਬਾਅਦ ਰਾਜਾ ਜਿਹੜਾ ਸੀਗਾ ਹਰੀਪੁਰ ਦਾ ਰਾਜਾ ਹੁਣ ਲਗਾਤਾਰ ਇਮਾਰਤੀ ਲੱਕੜੀ ਭੇਜਦਾ ਰਿਹਾ, ਕਿਉਂਕਿ ਰਾਜੇ ਨੂੰ ਤਾਂ ਬਹੁਤਾ ਫਰਕ ਨਹੀਂ ਪਿਆ ਜੀ, ਬਹੁਤ ਰਾਣੀਆਂ ਸੀ। ਸੋ ਕੁਝ ਸਮਾਂ ਭਾਲ ਕਰਨ ਤੋਂ ਬਾਅਦ ਰਾਜੇ ਨੇ ਵੀ ਉਸ ਰਾਣੀ ਨੂੰ ਵਿਸਾਰ ਦਿੱਤਾ। ਨਵੀਆਂ ਇਮਾਰਤਾਂ ਦੀ ਉਸਾਰੀ ਜਾਰੀ ਰਹੀ। ਗੋਇੰਦਵਾਲ ਵਪਾਰ ਦਾ ਵੀ ਵੱਡਾ ਕੇਂਦਰ ਬਣਦਾ ਜਾ ਰਿਹਾ ਸੀ। ਤੇ ਅਗਾਂਹ ਉਸ ਰਾਣੀ ਨਾਲ ਕੀ ਹੁੰਦਾ ਜਿਹੜੀ ਪਾਗਲ ਹੋ ਗਈ ਸੀ, ਇਹ ਵੀ ਜਾਣਨਾ ਬਹੁਤ ਜ਼ਰੂਰੀ ਆ। ਗੋਇੰਦਵਾਲ ਇੰਨਾ ਪ੍ਰਸਿੱਧ ਹੋ ਗਿਆ ਕਿ ਦੱਸਦੇ ਨੇ ਕਿ ਇੱਕ ਵਾਰ ਦਿੱਲੀ ਵਿਖੇ ਤੇਲ ਦੀ ਥੋੜ ਆ ਗਈ ਸੀ। ਜਦੋਂ ਗੋਇੰਦਵਾਲ ਦੇ ਵਪਾਰੀਆਂ ਨੂੰ ਤੇਲ ਸਪਲਾਈ ਕਰਨ ਵਾਸਤੇ ਲਿਖਿਆ ਗਿਆ ਕਿ ਗੋਇੰਦਵਾਲ 'ਚ ਜਿਹੜੇ ਵਪਾਰੀ ਸੀ ਕਿ ਭਾਈ ਸਾਨੂੰ ਤੇਲ ਚਾਹੀਦਾ ਹੈ, ਤਾਂ ਉਹਨਾਂ ਨੇ ਦਿੱਲੀ ਦੇ ਬਾਦਸ਼ਾਹ ਨੂੰ ਇਹ ਲਿਖਤਾ ਸੀ ਕਿ ਜੇ ਗੋਇੰਦਵਾਲ ਤੱਕ ਤੁਸੀਂ ਨਹਿਰ ਪਟਵਾ ਦਿੱਤੀ ਜਾਓ ਨਾ ਤੁਹਾਡੇ ਵੱਲੋਂ, ਤਾਂ ਅਸੀਂ ਨਹਿਰ ਹੀ ਤੇਲ ਨਾਲ ਭਰ ਕੇ ਦੇ ਦਾਂਗੇ ਤਾਂ ਕਿ ਦੁਬਾਰਾ ਤੇਲ ਦੀ ਤੋਟ ਨਾ ਆਵੇ। ਦੇਖੋ ਕਿੱਡਾ ਵੱਡਾ ਉਸ ਵੇਲੇ ਕਾਰੋਬਾਰ ਵਪਾਰ ਚਾਲੂ ਹੋ ਚੁੱਕਿਆ ਸੀ ਉੱਥੇ। ਇਹ ਸਭ ਕੁਝ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਸ਼ੀਰਵਾਦ ਮਿਹਰ ਸਦਕਾ ਸੀ। ਉਹਨਾਂ ਦਿਨਾਂ ਵਿੱਚ ਇੱਥੇ ਇਹ ਖਬਰ ਸੁਣਨ ਨੂੰ ਆਈ ਕਿ ਉਹ ਕਮਲੀ ਰਾਣੀ ਘੁੰਡ ਕੱਢਣ ਵਾਲੀ ਕਰਕੇ ਜਿਹੜੀ ਪਾਗਲ ਹੋ ਗਈ ਸੀ, ਉਹ ਲੱਭ ਗਈ ਹੈ। ਅਸਲ ਗੱਲ ਇਸ ਵਿੱਚ ਇਸ ਤਰ੍ਹਾਂ ਹੋਈ ਕਿ ਸੱਚ ਨਿਸੱਚ ਨਾਂ ਦਾ ਇੱਕ ਗੁਰੂ ਘਰ ਦਾ ਸਿੱਖ ਸੀ, ਬਹੁਤ ਹੀ ਪ੍ਰੇਮੀ ਸਿੱਖ। ਉਹਦੇ ਬਾਰੇ ਕਿਹਾ ਜਾਂਦਾ ਸੀ ਕਿ ਉਹ ਪਿੰਡ ਮਦਰਕਾ ਜ਼ਿਲ੍ਹਾ ਲਾਹੌਰ ਦਾ ਰਹਿਣ ਵਾਲਾ ਸੀ ਤੇ ਉਹ ਇੱਕ ਲਾਇਕ ਤੇ ਬਹੁਤ ਮਸ਼ਹੂਰ ਹਕੀਮ ਸੀ। ਪਰ ਉਹਨੂੰ ਹਜੀਰਾ ਦੇ ਰੋਗ ਨੇ ਇਸ ਤਰ੍ਹਾਂ ਗ੍ਰਸਤ ਕਰ ਲਿਆ, ਇਸ ਤਰ੍ਹਾਂ ਪਕੜ ਲਿਆ ਕਿ ਉਹਦਾ ਇਲਾਜ ਉਹ ਆਪ ਨਾ ਕਰ ਸਕਿਆ, ਨਾ ਹੀ ਕੋਈ ਹੋਰ ਹਕੀਮ ਉਹਨੂੰ ਠੀਕ ਕਰ ਸਕਿਆ ਜੀ। ਇੱਕ ਦਿਨ ਉਹ ਸੰਗਤ ਨਾਲ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਆਇਆ। ਜਦੋਂ ਉਹਨੇ ਗੁਰੂ ਜੀ ਦੇ ਚਰਨਾਂ ਤੇ ਜਿਹੜੇ ਜੋੜੇ ਗੁਰੂ ਪਾਤਸ਼ਾਹ ਜੀ ਨੇ ਪਾਏ ਹੋਏ ਸੀ, ਮੱਥਾ ਟੇਕਣ ਲਈ ਉਸ ਚਰਨਾਂ ਦੇ ਜੋੜੇ ਨੂੰ ਆਪਣੇ ਸਰੀਰ ਨਾਲ ਛੁਆਇਆ, ਤਾਂ ਕਹਿੰਦੇ ਆ ਸਾਰੇ ਸਰੀਰ ਦਾ ਰੋਗ ਉਹਦਾ ਜਾਂਦਾ ਰਿਹਾ, ਬਿਲਕੁਲ ਉਹ ਤੰਦਰੁਸਤ ਹੋ ਗਿਆ। ਗੁਰੂ ਜੀ ਦੇ ਚਰਨਾਂ ਦੀ ਇਸ ਬਰਕਤ ਨੂੰ ਵੇਖ ਕੇ ਉਹ ਇੰਨਾ ਧੰਨ ਹੋ ਗਿਆ, ਇੰਨਾ ਧੰਨ ਹੋ ਗਿਆ ਕਿ ਉਹ ਸਦਾ ਲਈ ਗੋਇੰਦਵਾਲ ਦਾ ਹੋ ਕੇ ਰਹਿ ਗਿਆ। ਬੜੀ ਸੇਵਾ ਕਰਦਾ ਗੁਰੂ ਘਰ ਦੀ, ਉਹ ਹਰ ਵੇਲੇ ਗੁਰੂ ਘਰ ਦੀ ਸੇਵਾ 'ਚ ਲੱਗਿਆ ਰਹਿੰਦਾ। ਉਹ ਲੰਗਰ ਦੀ ਸੇਵਾ ਕਰਦਾ, ਜੰਗਲ 'ਚ ਜਾ ਕੇ ਲੱਕੜਾਂ ਲਿਆਉਂਦਾ ਤੇ ਹਰ ਵੇਲੇ ਸੱਚ ਨਿਸੱਚ ਬੋਲਦਾ ਰਹਿੰਦਾ। ਇਸ ਤਰ੍ਹਾਂ ਦੇ ਸੱਚ ਨਿਸੱਚ ਬੋਲਣ ਕਰਕੇ ਉਹਦਾ ਜਿਹੜਾ ਨਾਂ ਇਤਿਹਾਸ ਦੇ ਵਿੱਚ ਸੱਚ ਨਿਸੱਚ ਪੈ ਗਿਆ ਜੀ।
ਇੱਕ ਦਿਨ ਜਦੋਂ ਲੱਕੜਾਂ ਵੱਢਣ ਵਾਸਤੇ ਉਹ ਜੰਗਲ ਵਿੱਚ ਜਾ ਰਿਹਾ ਸੀ ਤਾਂ ਪਿੱਛੋਂ ਆ ਕੇ ਕਿਸੇ ਨੇ ਉਹਨੂੰ ਐਸਾ ਜੱਫਾ ਮਾਰਿਆ ਕਿ ਉਹਦੇ ਤੋਂ ਛੜਾਇਆ ਹੀ ਨਾ ਗਿਆ। ਉਹਦਾ ਕੁਹਾੜਾ ਵੀ ਥੱਲੇ ਡਿੱਗ ਪਿਆ ਤੇ ਜਿਹੜਾ ਰੱਸਾ ਸੀ ਉਹ ਵੀ ਪੈਰਾਂ ਨਾਲ ਲਪੇਟਿਆ ਗਿਆ, ਹੱਥੋਂ ਛੁੱਟ ਗਿਆ। ਜਦੋਂ ਉਹਨੇ ਜ਼ੋਰ ਲਾ ਕੇ ਜੱਫਾ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਵੇਖਿਆ ਕਿ ਉਹਦੇ ਸਾਹਮਣੇ ਇੱਕ ਪਾਗਲ ਔਰਤ ਹੱਸੀ ਜਾ ਰਹੀ ਸੀ। ਇਹ ਔਰਤ ਜੰਗਲ 'ਚ ਅਲੋਪ ਹੋ ਗਈ। ਉਹ ਤੋਂ ਬਾਅਦ ਜਿਵੇਂ ਉਹਨੇ ਉਹਦੇ ਵੱਲ ਮੂੰਹ ਘੁਮਾਇਆ। ਸੱਚ ਨੇ ਸੱਚ ਪਾਸੋਂ ਉਸ ਦਿਨ ਲੱਕੜਾਂ ਨਾ ਕੱਟੀਆਂ ਗਈਆਂ ਤੇ ਉਹਨੇ ਵਾਪਸ ਆ ਕੇ ਗੁਰੂ ਪਾਤਸ਼ਾਹ ਜੀ ਨੂੰ ਸਾਰੀ ਗੱਲਬਾਤ ਦੱਸੀ। ਗੁਰੂ ਜੀ ਨੇ ਕਿਹਾ ਕਿ ਇਹ ਉਹੀ ਰਾਣੀ ਹੈ ਭਾਈ, ਜਿਹੜੀ ਘੁੰਡ ਕੱਢ ਕੇ ਦਰਬਾਰ ਵਿੱਚ ਆਈ ਸੀ। ਸੱਚ ਨੇ ਸੱਚ ਸਾਰੀ ਰਾਤ ਇਸ ਘਟਨਾ ਬਾਰੇ ਸੋਚਦਾ ਰਿਹਾ, ਕਿਉਂਕਿ ਜਿਹੜੇ ਗੁਰੂ ਘਰ ਦੇ ਪ੍ਰੇਮੀ ਹੁੰਦੇ ਆ, ਜਿਨ੍ਹਾਂ ਉੱਤੇ ਪਾਤਸ਼ਾਹ ਦੀ ਮਿਹਰ ਪੈ ਜੇ, ਮਿਹਰ ਭਰੀ ਨਜ਼ਰ ਪੈ ਜੇ, ਕਈ ਉਹ ਗੁਰੂ ਪਾਤਸ਼ਾਹ ਜੀ ਦੀ ਸੰਗਤ ਕਰਕੇ ਆਪਣੇ ਮਨ ਨੂੰ ਇੰਨਾ ਨਿਰਮਲ ਕਰ ਲੈਂਦੇ ਨੇ ਕਿ ਉਹਨਾਂ ਤੋਂ ਵੀ ਫਿਰ ਕਿਸੇ ਦਾ ਦੁੱਖ ਨਹੀਂ ਜੀ ਦੇਖਿਆ ਜਾਂਦਾ। ਤਾਂ ਸੱਚ ਨੇ ਸੱਚ ਇਸ ਕਰਕੇ ਸਾਰੀ ਰਾਤ ਇਸ ਘਟਨਾ ਬਾਰੇ ਸੋਚਦਾ ਰਿਹਾ ਕਿ ਉਹ ਰਾਣੀ ਨੂੰ ਕਿਵੇਂ ਠੀਕ ਕੀਤਾ ਜਾਵੇ। ਅੰਤ 'ਚ ਉਸ ਨੂੰ ਆਪਣੇ ਰੋਗ ਦੀ ਘਟਨਾ ਯਾਦ ਆਈ ਕਿ ਗੁਰੂ ਜੀ ਦੀ ਜੁੱਤੀ ਛੂਹਣ ਕਰਕੇ ਉਹ ਤੰਦਰੁਸਤ ਹੋ ਗਿਆ ਸੀ। ਉਹ ਰਾਣੀ ਵੀ ਜੇ ਕਿਤੇ ਗੁਰੂ ਪਾਤਸ਼ਾਹ ਜੀ ਦੇ ਜੋੜੇ ਨੂੰ ਛੂਹ ਲੇ ਤਾਂ ਉਹ ਵੀ ਠੀਕ ਹੋ ਸਕਦੀ ਹੈ। ਪਾਗਲ ਰਾਣੀ ਤਾਂ ਇੱਥੇ ਉਹ ਕਹਿੰਦਾ ਆ ਨਹੀਂ ਸਕਦੀ ਦਰਬਾਰ 'ਚ, ਕਿਉਂਕਿ ਉਹ ਤਾਂ ਪਾਗਲ ਆ, ਮਾਨਸਿਕ ਰੋਗੀ ਆ। ਇਸ ਲਈ ਉਹਨੇ ਗੁਰੂ ਜੀ ਪਾਸੋਂ ਉਹਨਾਂ ਦੀ ਇੱਕ ਖੜਾਮ ਮੰਗ ਲਈ। ਉਹ ਖੜਾਮ ਨੂੰ ਲੈ ਕੇ ਜੰਗਲ ਵਿੱਚ ਘੁੰਮਦਾ ਰਿਹਾ, ਲੱਭਦਾ ਰਿਹਾ ਉਸ ਪਾਗਲ ਰਾਣੀ ਨੂੰ, ਤੇ ਇੱਕ ਥਾਂ ਅਚਨਚੇਤ ਉਹਨੂੰ ਉਹ ਪਾਗਲ ਰਾਣੀ ਮਿਲ ਵੀ ਗਈ। ਉਹਨੇ ਉਸੇ ਵੇਲੇ ਉਹ ਖੜਾਮ ਰਾਣੀ ਨੂੰ ਛੁਆ ਦਿੱਤੀ। ਖੜਾਮ ਛੂੰਹਦਿਆਂ ਹੀ ਰਾਣੀ ਬਿਲਕੁਲ ਤੰਦਰੁਸਤ ਹੋ ਗਈ। ਜਦੋਂ ਉਹ ਹੋਸ਼ ਵਿੱਚ ਆ ਗਈ ਤਾਂ ਸੱਚ ਨੇ ਸੱਚ ਦੇ ਕਹਿਣ ਤੇ ਉਹ ਫਿਰ ਗੋਇੰਦਵਾਲ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਆਈ। ਗੁਰੂ ਜੀ ਨੇ ਉਹਨੂੰ ਸੁੰਦਰ ਵਸਤਰਾਂ ਦੀ ਬਖਸ਼ਿਸ਼ ਕੀਤੀ। ਫਿਰ ਉਹਦਾ ਸੱਚ ਨੇ ਸੱਚ ਨਾਲ ਵਿਆਹ ਵੀ ਕੀਤਾ, ਕਿਉਂਕਿ ਭਲਾ ਪੁਰਸ਼ ਸੀ ਉਹ ਜੀ, ਤੇ ਕਿਉਂਕਿ ਰਾਜੇ ਨੇ ਤਾਂ ਉਹਨੂੰ ਵਿਸਾਰ ਦਿੱਤਾ ਸੀਗਾ। ਗੁਰੂ ਜੀ ਨੇ ਆਪਣੀ ਦੂਜੀ ਖੜਾਂ ਦੇ ਕੇ ਉਹਨਾਂ ਨੂੰ ਇਹ ਸਮਝਾਉਣਾ ਕੀਤਾ ਕਿ ਗ੍ਰਸਤੀ ਦਾ ਸਹੀ ਅਰਥ ਉਹ ਸਮਝ ਸਕਣ, ਵੀ ਦੋਨੋਂ ਇੱਕ ਦੂਜੇ ਦੇ ਨਾਲ ਜਿਵੇਂ ਇਹ ਖੜਾਵਾਂ ਦੀ ਜੋੜੀ ਬਣੀ ਹੈ ਤੇ ਉਹ ਵੀ ਆਪਣੀ ਜੋੜੀ ਸਦਾ ਬਣਾਈ ਰੱਖਣ। ਬਾਅਦ 'ਚ ਗੁਰੂ ਜੀ ਨੇ ਬਾਈ ਮੰਜੀਆਂ ਵਿੱਚੋਂ ਇੱਕ ਮੰਜੀ ਜਿਹੜੀ ਸੀ ਉਹ ਸੱਚ ਨੇ ਸੱਚ ਨੂੰ ਵੀ ਬਖਸ਼ਿਸ਼ ਕੀਤੀ। ਸੋ ਅੱਜ ਦੀ ਇਸ ਸਾਖੀ ਨੂੰ ਸੁਣ ਕੇ ਅਸੀਂ ਸਮਝ ਸਕਦੇ ਹਾਂ ਕਿ ਤੁਹਾਨੂੰ ਬਹੁਤ ਆਨੰਦ ਆਇਆ ਹੋਵੇਗਾ। ਤੁਸੀਂ ਇਸ ਸਾਖੀ ਤੋਂ ਬਹੁਤ ਕੁਝ ਸਿੱਖਿਆ ਵੀ ਹੋਵੇਗਾ ਕਿ ਕਿਵੇਂ ਗੁਰੂ ਘਰਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਆਪਣੀ ਮਰਿਆਦਾ ਨੂੰ ਕਾਇਮ ਰੱਖਣਾ ਚਾਹੀਦਾ ਹੈ। ਸੱਚੇ ਪਾਤਸ਼ਾਹ ਤੋਂ ਕਿਸੇ ਪ੍ਰਕਾਰ ਦਾ ਪਰਦਾ ਨਹੀਂ ਰੱਖਣਾ ਚਾਹੀਦਾ, ਨਾ ਕਿਸੇ ਦੁਨਿਆਵੀ ਗੱਲ ਦਾ, ਨਾ ਆਪਣੇ ਕਿਸੇ ਗੁਨਾਹ ਦਾ। ਅਕਾਲ ਪੁਰਖ ਵਾਹਿਗੁਰੂ ਦੇ ਦਰਬਾਰ ਵਿੱਚ ਜਦੋਂ ਵੀ ਆਪਾਂ ਜਾਈਏ ਤਾਂ ਕੀਤੇ ਹੋਏ ਗੁਨਾਹਾਂ ਦੀ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ, ਕਿਉਂਕਿ ਉਹ ਅੰਤਰਜਾਮੀ ਹੈ ਤੇ ਦਿਲਾਂ ਦੀ ਜਾਣਨ ਵਾਲਾ ਹੈ। ਵੀਡੀਓ ਜੇ ਤੁਹਾਨੂੰ ਸੱਚਮੁੱਚ ਚੰਗੀ ਲੱਗੀ, ਆਨੰਦ ਆਇਆ ਤਾਂ ਇੱਕ ਵਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸਾਂਝੀ ਕਰਿਓ। ਹੋਈਆਂ ਭੁੱਲਾਂ ਲਈ ਖਿਮਾ, ਸਾਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।